ਸਾਰਗ ਮਹੱਲਾ ਪੰਜਵਾ। ਮੈਲਾ ਹਰ ਕੇ ਨਾਮ ਬਿਨ ਜੀਉ।
ਇਹ ਜੀਵ ਮਾਰਾ ਮੈਲਾ ਕਿਉਂ ਹੋ ਗਿਆ? ਹਜ਼ੂਰ ਕਹਿੰਦੇ ਨੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਭਾਈ ਇਹ ਜੀਵ ਮੈਲਾ ਹੋ ਰਿਹਾ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਇਹਨੂੰ ਮੈਲਾਂ ਲੱਗੀਆਂ ਹੋਈਆਂ, ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਦੀਆਂ ਮੈਲਾਂ ਲੱਗੀਆਂ ਹਨ, ਸੁਤਬਿਤ ਲੋਕ ਈਖਣਾ ਤੀਨੀ ਦੀਆਂ ਮੈਲਾਂ ਲੱਗੀਆਂ ਹੋਈਆਂ ਹਨ। ਇਉਂ ਹਿਰਦਾ ਸਾਧ ਸੰਗਤ ਜੀ ਮਹਾਰਾਜ ਦੇ ਨਾਮ ਤੋਂ ਬਿਨਾਂ ਇਹ ਮੈਲਾ ਹੋ ਰਿਹਾ ਹੈ ਜੀਵ ਆਤਮਾ ਦਾ। ਇਹ ਤਿੰਨਾਂ ਦੇਹਾਂ ਦਾ ਦੇਹ ਸੂਖਮ ਸਥੂਲ ਕਾਰਨ ਦੀ ਮੈਲ ਲੱਗੀ ਹੋਈ ਹੈ, ਇਹਦੀ ਹੰਗਤਾ ਰੂਪ।
ਤਿਨ ਪ੍ਰਭ ਸਾਚੈ ਆਪ ਭੁਲਾਇਆ।
ਇਉਂ ਜਿਹਾ ਜਿਹਾ ਮੂੰਹ ਸੀ ਉਹੀ ਚਪੇੜ ਮਾਰਨ ਵਾਂਗੂ ਉਸ ਪ੍ਰਭੂ ਸੱਚੇ ਨੇ ਇਹਨੂੰ ਆਪਣੀ ਵੱਲੋਂ ਭੁਲਾ ਛੱਡਿਆ। ਕਿਉਂ ਭੁਲਾਇਆ ਜੀ?
ਬਿਖੈ ਠਗੌਰੀ ਪੀਉ।
ਕਹਿੰਦੇ ਭਾਈ ਵਿਸ਼ਿਆਂ ਰੂਪੀ ਠੱਗ ਬੂਟੀ ਨੂੰ ਇਹ ਚੰਗੀ ਜਾਣ ਕੇ ਸ਼ਰਾਬ ਵਾਂਗੂ ਪੀ ਜਾਂਦਾ ਹੈ, ਹਰ ਵਕਤ ਇਸ ਵਿੱਚ ਲੱਗਾ ਹੀ ਰਹਿੰਦਾ ਹੈ।
ਰਹਾਉ। ਕੋਟ ਜਨਮ ਭ੍ਰਮ ਤਉ ਬਹੁ ਭਾਂਤੀ।
ਇਹ ਕਰੋੜਾਂ ਜਨਮਾਂ 'ਚ ਭਰਮਦਾ ਆਇਆ ਬਹੁਤ ਤਰ੍ਹਾਂ ਕਰਕੇ,
ਥਿਤ ਨਹੀਂ ਕਤਹੂੰ ਪਾਈ।
ਕਿਸੇ ਜੂਨ 'ਚ ਸਥਿਤ ਨਹੀਂ ਰਹਿ ਸਕਿਆ। ਸਾਰਿਆਂ ਚੰਤ ਦੇ ਸਮੇਂ ਨੂੰ ਕੱਢਿਆ ਗਿਆ ਹੈ, ਕਿਸੇ ਦੇਹ ਦੇ ਵਿੱਚ ਨਹੀਂ, ਥਾਨ ਬਿਹੂਨ ਉੱਠ ਉੱਠ ਫਿਰ ਧਾਵੇ ਵਾਲੀ ਹਾਲਤ ਰਹੀ ਹੈ ਇਹਦੀ।
ਪੂਰਾ ਸਤਿਗੁਰ ਸਹਿਜ ਨਾ ਭੇਟਿਆ।
ਇਹਨਾਂ ਨੂੰ ਪੂਰਨ ਸਤਿਗੁਰੂ ਜੀ ਨਹੀਂ ਮਿਲੇ, ਸਤਿਗੁਰਾਂ ਤੋਂ ਸਹਿਜ ਗਿਆਨ ਨਹੀਂ ਪ੍ਰਾਪਤ ਹੋਇਆ, ਗਿਆਨ ਤੋਂ ਬਗੈਰ ਸਹਿਜ ਸਰੂਪ ਨਹੀਂ ਭੇਟਿਆ ਮਿਲਿਆ।
ਸਾਕਤ ਆਵੈ ਜਾਈ।
ਇਸ ਕਰਕੇ ਸਾਕਤ ਸ਼ਕਤੀ ਦਾ ਉਪਾਸ਼ਕ ਜੀਵ ਆਉਂਦੇ ਜਾਂਦੇ ਰਹਿੰਦੇ, ਜੰਮਦੇ ਮਰਦੇ ਰਹਿੰਦੇ ਹਨ।
ਰਾਖ ਲੇਹੁ ਪ੍ਰਭ ਸਮਰਥ ਦਾਤੇ।
ਹੇ ਸਰਬ ਕਲਾ ਸਮਰੱਥ ਸ਼ਕਤੀਵਾਨ ਦਾਤਾ ਜੀ, ਸਾਡੀ ਰੱਖਿਆ ਕਰ ਲਓ ਆਪ।
ਤੁਮ ਪ੍ਰਭ ਅਗਮ ਅਪਾਰ।
ਤੁਸੀਂ ਪ੍ਰਭੂ ਰਾਖੇ ਹੋ, ਮਨ ਦੇ ਸੰਕਲਪਾਂ ਵਿਕਲਪਾਂ ਤੋਂ ਅਗੰਮ ਹੋ, ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਹੋ।
ਨਾਨਕ ਦਾਸ ਤੇਰੀ ਸਰਣਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਹੋ ਬੇਨਤੀ ਕਰ ਹੇ ਭਾਈ, ਹੇ ਮਹਾਰਾਜ, ਮੈਂ ਦਾਸ ਆਪ ਦਾ ਆਪ ਕੀ ਸ਼ਰਨ ਹਾਂ।
ਭਵ ਜਲ ਉਤਰਿਓ ਪਾਰ।
ਆਪ ਦੀ ਕਿਰਪਾ ਕਰਕੇ ਸੰਸਾਰ ਸਮੁੰਦਰ ਤੋਂ ਪਾਰ ਉਤਰ ਗਏ ਹਾਂ, ਬਖਸ਼ਿਸ਼ ਕੀਤੀ ਆਪ ਨੇ।
ਸਾਰਗ ਮਹੱਲਾ ਪੰਜਵਾ। ਰਮਣ ਕੋ ਰਾਮ ਕੇ ਗੁਣ ਬਾਦ।
ਹੇ ਭਾਈ, ਜੇ ਰਮਣ ਉਚਾਰਨ ਕਰਨਾ, ਹਰ ਵਕਤ ਕਦੇ ਆਪ ਦੇ ਗੁਣ ਉਚਾਰਦਾ ਰਹਿਣਾ, ਕਦੇ ਕਿਸੇ ਦੀ ਝੋਲੀ ਚੁੱਕਦਾ ਰਹਿਣਾ ਹੈ, ਐਵੇਂ ਲੋਕਾਂ ਦੀ ਖੁਸ਼ਾਮਦ ਕਰਦਾ ਰਹਿਣਾ ਹੈ। ਰਮਣ ਕੋ ਰਾਮ ਕੇ ਗੁਣ ਬਾਜ, ਜੇ ਤੈਂ ਉਹ ਰਮਣ ਉਚਾਰਨ ਹੀ ਕਰਨੇ ਹੈ ਤਾਂ ਰਮਣ ਸੁੰਦਰ ਰਾਮ ਦੇ ਗੁਣਾਨੁਵਾਦ ਹੈ ਨਾ, ਜਿਹੜਾ ਗੁਣਾਂ ਦਾ ਵਾਦ ਨਾ ਆਉਂਦਾ ਕਥਨ ਦਾ, ਪਰਮੇਸ਼ਰ ਦੇ ਗੁਣਾਂ ਦਾ ਜਿਹੜਾ ਕਥਨ ਕਰਨਾ ਹੈ ਇਹ ਸੁੰਦਰ ਹੈ ਜੇ ਉਚਾਰਨਾ ਤਾਂ। ਮਹਾਰਾਜ ਦੇ ਗੁਣਾਨੁਵਾਦ ਉਚਾਰਦਾ ਰਿਹਾ ਕਰ ਹਰ ਵਕਤ।
ਸਾਧ ਸੰਗ ਧਿਆਈਐ,
ਬਾਦ ਕਥਨ ਦਾ ਨਾਮ ਆ ਉਚਾਰਨ ਵਾਸਤੇ ਪਰਮੇਸ਼ਰ ਦੇ ਗੁਣਾਂ ਨੂੰ ਹੀ ਗੁਣਾਨੁਵਾਦ ਉਚਾਰਨਾ ਕਰ, ਅਨੁਵਾਦ ਕਰ, ਗੁਣਾਂ ਦਾ ਪਰਮੇਸ਼ਰ ਦਾ ਉਚਾਰਨਾ ਕਰ, ਇਹੋ ਹੀ ਉਚਾਰਨ ਵਾਸਤੇ ਸੁੰਦਰ ਹਨ।
ਸਾਧ ਸੰਗ ਧਿਆਈਐ ਪਰਮੇਸ਼ਰ।
ਸਾਧ ਸੰਗਤ ਚ ਮਿਲ ਕੇ ਪਰਮੇਸ਼ਰ ਅਕਾਲ ਪੁਰਖ ਨੂੰ ਹਰ ਵਕਤ ਧਿਆਉਂਦੇ ਰਹੀਏ।
ਅੰਮ੍ਰਿਤ ਜਾ ਕੇ ਸੁਆਦ।
ਜਿਸ ਮਹਾਰਾਜ ਦੇ ਨਾਮ ਦੇ ਅੰਮ੍ਰਿਤ ਸਵਾਦ ਰਸ ਹੈ, ਸਭ ਰਸ ਮਿੱਠੇ ਮੰਨਿਆ, ਸੁਣਿਆ ਸਾਲੋਣੇ, ਸਾਰੇ ਰਸ ਮੰਨਣ ਕਰਨ 'ਚ ਮਿੱਠੇ ਰਸ ਆ ਜਾਂਦੇ ਹੈ, ਸਰਵਣ ਕਰਨ 'ਚ ਸਾਰੇ ਸਲੂਣਿਆਂ ਰਸਾਂ ਦਾ ਸਵਾਦ ਆ ਜਾਂਦਾ ਹੈ। ਖੜਤਰਸੀ ਮੁਖ ਬੋਲਣਾ, ਮੁਖੋਂ ਜਦੋਂ Kirtan ਕਰੀਏ ਛੇ ਖੜਤਰਸੀ ਮੁਖ ਬੋਲਣਾ, ਖੱਟ ਮਿੱਠੇ ਸਾਰੇ ਸਵਾਦ ਆ ਜਾਂਦੇ ਹੈ। ਮਾਰਨ ਨਾਦ ਕੀਏ, ਜਿਹੜਾ ਸ਼ਬਦ ਦਾ ਉਚਾਰਨ ਕਰਨਾ ਮਸਾਲਿਆਂ ਵਾਲੇ ਹਨਗੇ। ਇਸ ਪ੍ਰਕਾਰ ਅੰਮ੍ਰਿਤ ਜਾਂ ਕੇ ਸਵਾਦ, ਜਿਹਦੇ ਅੰਮ੍ਰਿਤ ਕਰਨ ਵਾਲੇ ਰਸ ਹੈ।
ਰਹਾਉ। ਸਿਮਰਤ ਏਕ ਅਚੁਤ ਅਵਨਾਸੀ,
ਜਿਹੜੇ ਇੱਕ ਅਗਿੜ ਰੂਪ ਅਵਿਨਾਸੀ ਅਕਾਲ ਪੁਰਖ ਦਾ Simran ਕਰਦੇ ਹਨ,
ਬਿਨਸੇ ਮਾਇਆ ਮਾਦ।
ਉਹਨਾਂ ਨੂੰ ਮਾਇਆ ਦੇ ਜਿਹੜੇ ਮਦ ਖਾਣ ਦੀ ਆਦਤਾਂ ਨੇ, ਕੋਈ ਸ਼ਰਾਬ ਪੀਂਦਾ, ਕੋਈ ਅਫੀਮ ਖਾਂਦਾ, ਕੋਈ ਚਾਹ, ਕੋਈ ਸੁੱਖਾ, ਇਹ ਮਦ ਹੈ, ਕੋਈ ਪੋਸਤ ਪੀਂਦਾ ਹੈ, ਇਹ ਮਾਇਆ ਦੇ ਜਿਹੜੇ ਮਦ ਚਿੰਬੜੇ ਹੋਏ ਹੈ, ਇਹ ਸਾਰੇ ਉਹਨਾਂ ਦੇ ਬਿਨਸ ਜਾਂਦੇ, ਨਾਸ ਹੋ ਜਾਂਦੇ ਹੈ। ਮਾਇਆ ਦੀ ਮਸਤੀ ਰਹਿੰਦੀ ਹੈ, ਘੁੰਮਰੀ ਬਿਰਤੀ ਰਹਿੰਦੀ ਹੈ ਵੀ ਮੇਰੇ ਵਰਗਾ ਧਨੀ ਨਹੀਂ ਕੋਈ। ਇਹ ਮਦ ਚੜ੍ਹਿਆ ਰਹਿੰਦਾ ਜਿਹੜਾ ਹੰਕਾਰ, ਇਹ ਮਾਇਆ ਦੀ ਸ਼ਰਾਬ ਉਹਨਾਂ ਦੀ ਉਤਰ ਜਾਂਦੀ ਹੈ।
ਸਹਿਜ ਆਨੰਦ ਅਨਹਦ ਧੁਨ ਬਾਣੀ,
ਸਹਿਜੇ ਸਰੂਪ ਦਾ ਆਨੰਦ ਹੁੰਦਾ, ਇੱਕ ਰਸ ਬਾਣੀ ਧੁਨ ਸੁੰਦਰ ਬਾਣੀ ਦਾ ਉਚਾਰਨ ਹੁੰਦਾ ਹੈ।
ਬਹੁਰ ਨਾ ਭਏ ਵਿਖਾਦ।
ਫੇਰ ਮੁੜ ਕੇ ਦੁੱਖ ਨਹੀਂ ਹੁੰਦਾ ਉਹਨਾਂ ਦੇ ਤਾਂ ਕਿਸੇ ਪ੍ਰਕਾਰ ਦਾ, ਵਿਸ਼ਿਆਂ ਕਰਕੇ ਅਦਨ ਖਾਧਾ ਨਹੀਂ ਜਾਂਦਾ, ਵਿਸ਼ੇ ਉਹਨੂੰ ਨਾਸ ਨਹੀਂ ਕਰਦੇ ਹਨ।
ਸਨਕਾਦਿਕ ਬ੍ਰਹਮਾਦਿਕ ਗਾਵਤ,
ਦੇਖੋ ਮਹਾਰਾਜ ਦੇ ਜਸ ਨੂੰ ਇਹ ਵਿਕਾਰਾਂ ਤੋਂ ਬਚਣ ਵਾਸਤੇ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਬ੍ਰਹਮਾ ਆਦਿ ਕੁਮਾਰ ਦੇ ਜਸ ਨੂੰ ਗਾਉਂਦੇ ਹਨ।
ਗਾਵਤ ਸੁਖ ਪ੍ਰਹਿਲਾਦ।
ਸੁਖਦੇਵ ਜੀ ਵੀ ਗਾਉਂਦੇ ਹਨ, ਪ੍ਰਹਿਲਾਦ ਭਗਤ ਆਦਿ ਵੀ ਮਹਾਰਾਜ ਦੇ ਗੁਣਾਂ ਨੂੰ ਸਾਰੇ ਵਿਕਾਰਾਂ ਤੋਂ ਬਚਣ ਵਾਸਤੇ ਇਹਨਾਂ ਨੇ ਇਹੋ ਹੀ ਓਟ ਲਈ ਹੋਈ ਹੈ, ਪਰਮੇਸ਼ਰ ਦੇ ਗੁਣ ਗਾਉਣੇ ਜਿਹੜੇ।
ਪੀਵਤ ਅਮਿਓ ਮਨੋਹਰ ਹਰ ਰਸ,
ਇਹਨਾਂ ਨੂੰ ਆਨੰਦ ਪ੍ਰਾਪਤ ਹੋ ਗਿਆ ਭਜਨ ਕਰਨ ਦਾ। ਪੀਂਦੇ ਅੰਮ੍ਰਿਤ ਨਾਮ ਦੇ, ਪੀਵਤ ਅੰਮ੍ਰਿਤ
ਪੀਵਤ ਅਮਿਓ ਮਨੋਹਰ ਹਰ ਰਸ।
ਅਮਿਓ ਅੰਮ੍ਰਿਤ ਮਨੋਹਰ ਸੁੰਦਰ ਹਰੀ ਦੇ ਪ੍ਰੇਮ ਰਸ ਨੂੰ ਉਹ ਪੀਂਦੇ ਜਦੋਂ ਭਜਨ ਕਰਦੇ ਹੈ।
ਜਪ ਨਾਨਕ ਹਰ ਬਿਸਮਾਦ।
ਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਮਹਾਰਾਜ ਨੂੰ ਜਪਦੇ ਉਹਨਾਂ ਨੂੰ ਹਰੀ ਅਚਰਜ ਰੂਪ ਦੀ ਪ੍ਰਾਪਤੀ ਹੋ ਜਾਂਦੀ ਹੈ। ਹਰੀ ਦਾ ਰੂਪ ਹੀ ਹੋ ਜਾਓਗੇ, ਅਚਰਜ ਰੂਪ ਜੇ ਜਪੋਗੇ।
ਸਾਰਗ ਮਹੱਲਾ ਪੰਜਵਾ। ਕੀਨੇ ਪਾਪ ਕੇ ਬਹੁ ਕੂਟ,
ਹੇ ਜੀਵ, ਤੇ ਪਾਪਾਂ ਦੇ ਕਿਲੇ ਉਸਾਰੇ ਪਏ ਐ, ਏਡੇ ਵੱਡੇ ਪਾਪ ਕਰਦਾ ਕੋਟਾਨ ਕੋਟ ਜਨਮਾਂ 'ਚ, ਤੂੰ ਚੰਗਾ ਕੰਮ ਭਲਾ ਤਾਂ ਹੋਇਆ ਹੀ ਨਹੀਂ, ਪਾਪਾਂ ਨੂੰ ਕਰੋੜਾਂ ਹੀ ਕਰੋੜਾਂ ਪਾਪ ਕਰਦਾ ਰਿਹਾ ਹੈ।
ਦਿਨਸ ਰੈਣੀ ਥਕਤ ਨਾਹੀ,
ਅਜੇ ਵੀ ਕਿਹੜਾ ਹਟਦੀਆਂ, ਰਾਤ ਦਿਨੇ ਪਾਪ ਕਰਨ ਵੱਲੋਂ ਥੱਕਦੀ ਨਹੀਂ ਤੇਰੀ ਬਿਰਤੀ।
ਕਤਹਿ ਨਾਹੀ ਛੂਟ।
ਕਿਤੇ ਵੀ ਭਾਈ ਤੇਰਾ ਫਿਰ ਛੁਟਕਾਰਾ ਨਹੀਂ ਹੋ ਸਕੇਗਾ। ਮੁਕਤ ਹੋਣ ਦਾ ਮਨ ਉਦਰਨ ਕਾ ਸਾਜ ਨਾ, ਸਾਜੋ ਸਮਾਨ ਨਹੀਂ ਤੇਰੇ ਕੋਲ ਉਧਾਰਨ ਦਾ, ਕਦੇ ਛੁਟਕਾਰੇ ਵਾਲਾ ਕੰਮ ਹੀ ਨਹੀਂ ਤੂੰ ਕਰਦਾ ਹੈ।
ਰਹਾਉ। ਮਹਾ ਬਜਰ ਬਿਖ ਬਿਆਦੀ,
ਮਹਾ ਬੱਜਰ, ਜਿਵੇਂ ਸੱਤਾਂ ਧਾਤਾਂ ਦਾ ਬੱਜਰ ਹੁੰਦਾ ਹੈ, ਪੱਥਰ ਹੁੰਦੇ ਜਿਵੇਂ, ਐ ਭਾਰ ਹੈ ਸਿਰ ਦੇ ਉੱਤੇ ਤੇਰੇ ਮਹਾ ਬੱਜਰ।
ਬਿਖ ਬਿਆਦੀ,
ਜਿਹੜੇ ਵਿਸ਼ੇ ਹੈ ਇਹਨਾਂ ਨੇ ਵਿਆਧੀ ਰੋਗੀ ਹੋ ਰਿਆਂ ਤੋਂ ਬੜੇ ਬੱਜਰ ਦੀ ਨਿਆਈ ਭਾਰੀ ਹਨ ਇਹ।
ਸਿਰ ਉਠਾਈ ਪੂਟ,
ਇਹ ਸਿਰ ਦੇ ਉੱਤੇ ਵਕਾਰ ਪਾਥਰ ਗਲੇ ਬਾਂਧੇ ਨਿੰਦ ਪੋਟ ਸਿਰਾਏ, ਸਿਰ ਤੇ ਪਰਾਈ ਨਿੰਦਿਆ ਦੀ ਪੰਡ ਚੱਕੀ ਫਿਰਦਾ ਹੈ। ਇਹ ਬੱਜਰ ਦੀ ਨਿਆਈ ਸੱਤਾਂ ਧਾਤਾਂ ਦੀ ਨਿਆਈ ਭਾਰੇ ਹਨਗੇ, ਤਾਂ ਇਹਨਾਂ ਵਿਸ਼ਿਆਂ ਦੀ ਸਿਰ ਤੇ ਪੰਡ ਚੱਕੀ ਹੋਈ ਹੈ। ਸਾਰੇ ਰੋਗਾਂ ਨੂੰ ਪੈਦਾ ਕਰਨ ਵਾਲੇ ਹਨ ਇਹ, ਮਾਨਸਿਕ, ਵਾਚਿਕ, ਕਾਇਕ ਆਦਿਕ।
ਉਗਰ ਗਈਆਂ ਖਿਨਹਿ ਭੀਤਰ,
ਉਗੜ ਜਾਣਗੀਆਂ ਤੇਰੀਆਂ ਕਰਤੂਤਾਂ, ਲੁਕੀਆਂ ਨਹੀਂ ਰਹਿਣਗੀਆਂ ਉਸ ਵੇਲੇ,
ਖਿਨਹਿ ਭੀਤਰ,
ਇੱਕ ਖਿੰਨ ਵਿੱਚ ਹੀ ਪ੍ਰਗਟ ਹੋ ਜਾਣਗੀਆਂ ਤੇਰੀਆਂ ਕਰਤੂਤਾਂ, ਲੁਕੀਆਂ ਨਹੀਂ ਰਹਿਣੀਆਂ।
ਜਮਹਿ ਗਰਾਸੇ ਝੂਟ,
ਜਦੋਂ ਜਮਾਂ ਨੂੰ ਝੋਟ ਜੁੰਡਿਆਂ ਤੋਂ ਆ ਕੇ ਪਕੜ ਲਿਆ, ਤੇਰੇ ਤਾਂ ਚੰਗੀ ਤਰ੍ਹਾਂ ਵਸ ਕਰ ਲਿਆ, ਹੁਣ ਤਾਂ ਝੋਟੇ ਵਰਗਾ ਬਣਿਆ ਫਿਰਦਾ ਨਾ ਹੰਕਾਰ ਵਿੱਚ। ਜਦੋਂ ਜਮਾਂ ਨੂੰ ਜੁੰਡਿਆਂ ਤੋਂ ਫੜ ਲਿਆ, ਉਗੜ ਜਾਣਗੀਆਂ ਤੇਰੀਆਂ ਕਰਤੂਤਾਂ ਖਿੰਨ ਵਿੱਚ ਹੀ। ਉਦੋਂ ਉਗੜ ਜਾਣਗੀਆਂ ਅੱਖਾਂ ਤੇਰੀਆਂ, ਓਹੋ ਮੈਂ ਤਾਂ ਜੇ ਧੌਲਾ ਵੀ ਨਹੀਂ ਸੀ ਆਇਆ, ਹੁਣੇ ਮੇਰੀ ਮੌਤ ਆ ਗਈ। ਉਦੋਂ ਖੁੱਲਣਗੀਆਂ ਤੇਰੀਆਂ ਹਾਲਤਾਂ।
ਜਮਹਿ ਗਰਾਸੇ ਝੂਟ,
ਜਦੋਂ ਜਮਾਂ ਨੂੰ ਜੁੰਡਿਆਂ ਤੋਂ ਪਕੜ ਲਿਆ, ਸੰਸਕਾਰਾਂ ਜਿਹੜੇ ਅੰਦਰਲੇ ਸੰਸਕਾਰ ਹੈ, ਇਹ ਹੋਈ ਸੂਖਮ ਸਰੀਰ ਦੇ ਕੇਸ ਹੈ, ਇਹਨਾਂ ਤੋਂ ਪਕੜ ਲਿਆ ਜੋ ਤੈਨੂੰ,
ਪਸ ਪ੍ਰੇਤ ਉਸ਼ਟ ਗਰਤਵ,
ਫਿਰ ਤੇਰੇ ਕਰਮਾਂ ਅਨੁਸਾਰ ਪਸ਼ੂਆਂ ਦੀ ਜੂਨ ਚ ਪਾਇਆ ਜਾਵੇਗਾ। ਪਸ਼ੂਆਂ ਵਿੱਚੋਂ ਵੀ ਕਿਹੜੇ ਪਸ਼ੂ ਬਣੇਗਾ?
ਪ੍ਰੇਤ
ਪਸ਼ੂ ਪ੍ਰੇਤ ਬਣ ਕੇ ਅੰਤਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਬਲ ਬਲ ਉਤਰੈ। ਪਾਣਨੀ ਮੁਨੀ ਦੇ ਅੰਦਰ ਕੁਟੀਆ ਦਾ ਹੰਕਾਰ ਸੀ, ਉਹ ਪ੍ਰੇਤ ਬਣਿਆ ਸੀ।
ਫਿਰ ਪ੍ਰੇਤ ਬਣੇ ਹੋਏ ਵਿਆਕਰਨ ਸਾਰਾ ਪੂਰਾ ਕੀਤਾ ਸੀ। ਸਤਿਗੁਰੂ ਨਾਨਕ ਦੇਵ ਜਦੋਂ ਕਾਂਸੀ 'ਚ ਗਏ ਹੈ, ਉਸ ਵੇਲੇ ਤਰਸ ਕਰਕੇ ਮਹਾਰਾਜ ਸਾਹਿਬ ਨੂੰ ਮਰਦਾਨੇ ਤੋਂ Kirtan ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਕਲ ਜਲ ਕਮਲੇ ਅਸ਼ਟਪਦੀ ਸ੍ਰੀ ਰਾਗ ਦੀ ਉਚਾਰ ਕੇ ਉਹਦੀ ਪ੍ਰੇਤ ਜੀਵਨ ਛੁਡਾਈ ਸੀ, ਕਲਿਆਣ ਕੀਤਾ ਸੀ। ਉਹ ਪਸ਼ੂ ਪ੍ਰੇਤ ਮੁਗਧ ਕੋ ਤਾਰੇ ਪਾਹਨ ਪਾਰੋ ਤਾਰੇ। ਹਾਂਜੀ, ਪ੍ਰੇਤਾਂ ਦੀਆਂ ਜੂਨਾਂ 'ਚ ਪ੍ਰੇਤ ਜਿਹੜਾ ਹੈ, ਜਿੰਨਾ ਚਿਰ ਮਹਾਂ ਪਲਨੋਂ ਨਾ ਨਾ ਆਵੇ ਓਨਾ ਚਿਰ ਇਹ ਅਤਿਅੰਤ ਦੁਖੀ ਰਹਿੰਦਾ ਹੈ। ਸਵਾ ਮਣ ਦੀ ਭੁੱਖ ਹੁੰਦੀ ਹੈ ਇਸਦੇ ਤਾਈਂ, ਤੇ ਸੂਈ ਦੇ ਨੱਕੇ ਛੇਕ ਜਿੰਨਾ ਮੂੰਹ ਹੁੰਦਾ, ਉਹਦੇ ਵਿੱਚ ਦੀ ਲਹੂ ਦੀ ਬੂੰਦ ਕਿਤੇ ਜਾਂਦੀ ਹੈ, ਸੜਦਾ ਰਹਿੰਦਾ। ਜਿਸ ਪਦਾਰਥ ਨੂੰ ਹੱਥ ਲਾਉਂਦਾ ਉਹ ਸਾਰੇ ਬਿਸ਼ਟਾ ਹੋ ਜਾਂਦੇ ਹੈ। ਇਹ ਜੀ ਪਸ਼ੂ ਪ੍ਰੇਤਾਂ ਦੀ ਜੂਨ ਦੁਖਦਾਇਕ ਹੈ। ਪਸ ਪ੍ਰੇਤ
ਓਸ਼ਟ ਗਰਧਵ
ਉੱਠ ਬਣ ਬਣ ਕੇ ਲੋਕਾਂ ਦੇ ਢੋਂਦੇ ਰਿਹਾ ਕਰੇਗਾ ਚਾਰੇ, ਗਰਦਬ ਗਧਾ ਬਣ ਕੇ ਆਵੇ ਹੀ ਢੋਂਦਾ ਰਿਹਾ ਕਰੇਗਾ।
ਅਨਕ ਜੋਨੀ ਲੇਟ।
ਅਨੇਕਾਂ ਜੂਨਾਂ ਤੈਨੂੰ ਲਟਾਇਆ ਜਾਊ, ਪਾਇਆ ਜਾਵੇਗਾ ਵੀ ਲਿਟਦਾ ਫਿਰੇਗਾ ਜੂਨਾਂ ਵਿੱਚ।
ਭਜ ਸਾਧ ਸੰਗ ਗੋਬਿੰਦ ਨਾਨਕ।
ਦੇਖ ਤੈਨੂੰ ਮਨੁੱਖਾ ਦੇਹ ਮਿਲੀ ਹੈ, ਦੇਵਤੇ ਵੀ ਪਏ ਤਰਸ ਇਸ ਦੇਹ ਨੂੰ, ਭਜਨ ਕਰ ਲੈ ਸਾਧ ਸੰਗਤ ਦੇ ਵਿੱਚ, ਭਜ ਸਾਧ ਸੰਗ।
ਗੋਬਿੰਦ ਨਾਨਕ
ਗੋਬਿੰਦ ਨੂੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਫੇਰ ਤੈਨੂੰ ਕੋਈ ਫੇਟ ਦੁੱਖ ਨਹੀਂ ਲੱਗੇਗਾ, ਧੱਕਾ ਨਹੀਂ ਲੱਗੇਗਾ, ਨਰਕ ਵਿੱਚ ਪੈਣ ਦਾ ਅੜਿੱਕਾ ਨਹੀਂ ਲੱਗੇਗਾ, ਸੱਟ ਨਹੀਂ ਕਿਸੇ ਪ੍ਰਕਾਰ ਦੀ ਲੱਗੇਗੀ ਤੈਨੂੰ।
ਕਛ ਨਾ ਲਾਗੈ ਫੇਟ। ਸਾਰੰਗ ਮਹੱਲਾ ਸਾਰਗ ਮਹੱਲਾ ਪੰਜਵਾ। ਅੰਧੇ ਖਾਵੈ ਬਿਸੂ ਕੇ ਗਟਾਕ।
ਹੇ ਅੰਧੇ ਅਗਿਆਨੀ ਜੀਵ, ਵਿਸ਼ਿਆਂ ਦੇ ਤਾਈਂ ਗੱਟ ਗੱਟ ਕਰਕੇ ਇੱਕ ਰਸ ਖਾਨਾ ਤੂੰ, ਗਟਾਕ ਗੱਫੇ ਬੜੇ ਬੜੇ ਮੰਨ ਕੇ, ਜਿਵੇਂ ਕਾਂ ਦਾ ਸੁਭਾਅ ਹੈ ਵਿਸ਼ਟਾਂ ਨੂੰ ਮੂੰਹ ਪਾਉਂਦਾ ਹੈ, ਇਹ ਵਿਸ਼ਿਆਂ ਨੂੰ ਗੱਫੇ ਮੰਨ ਕੇ ਇਹਨਾਂ ਨੂੰ ਖਾਨਾ ਹੈ।
ਨੈਣ ਸਰਵਨ ਸਰੀਰ ਸਭ ਹੁਟਿਓ।
ਨਾ ਉਹ ਡਲੇ ਰੱਖਿਆ ਹੋਇਆ ਜਾਂ ਹੋਰ ਕੁਛ ਰੱਖਦਾ ਹੈ। ਹਾਂਜੀ,
ਨੈਣ ਸਰਵਨ ਸਰੀਰ ਸਭ ਹੁਟਿਓ।
ਤੇਰੇ ਨੇਤਰ ਜਿਹੜੇ ਸੀ ਵੇਖਦੇ ਵੇਖਦੇ ਰੂਪ ਨੂੰ ਹਟ ਗਏ ਤੇ ਕੰਨ ਸੁਣਦੇ ਸੁਣਦੇ ਹੰਭ ਗਏ। ਸਰੀਰ ਸਾਰਾ ਚਮੜੀ ਤੁਚਾ ਜਿਹੜੀ ਸੀ ਇਹ ਵੀ ਹੰਭ ਗਈ ਹੈ, ਹੁੱਟ ਚੁੱਕੀ ਹੈ।
ਸਾਸ ਗਇਓ ਤਤ ਘਾਟ।
ਸਰੀਰ ਦੇ ਸਾਹ ਵੀ ਘਟ ਗਏ, ਹੁਣ ਪ੍ਰਾਣ ਵੀ ਪੂਰੇ ਨਹੀਂ ਆਉਂਦੇ।
ਰਹਾਉ। ਅਨਾਥ ਰਜਾਣ ਉਦਰ ਲੇ ਪੋਖੈ।
ਅਜੇ ਵੀ ਬੁੱਢਾ ਹੋ ਗਿਆ, ਅਜੇ ਵੀ ਆਦਤ ਨਹੀਂ ਛੱਡਦਾ। ਜਿਹੜੇ ਅਨਾਥ ਗਰੀਬ ਹੈ, ਰਜਾਨ ਉਹਨਾਂ ਨੂੰ ਦੁਖੀ ਕਰਕੇ, ਉਹਨਾਂ ਨੂੰ ਮਾਰ ਮਾਰ ਕੇ, ਦਬਾ ਦਬਾ ਕੇ, ਆਪਦੇ ਪੇਟ ਨੂੰ ਉਹਨਾਂ ਤੋਂ ਖੋਹ ਖੋਹ ਕੇ ਯਤੀਮਾਂ ਤੋਂ ਆਪਦੇ ਪੇਟ ਨੂੰ ਪਾਲਣਾ ਕਰਦਾ
ਮਾਇਆ ਗਈਆ ਹਾਟ।
ਉਹ ਮਾਇਆ ਦੀ ਵੀ ਕਹਿੰਦਾ ਉਹ ਹੋਵੇ ਹੁਣ ਤਾਂ ਆਮਦਨ ਹਟ ਗਈ ਮੇਰੀ, ਰੋਂਦਾ ਰਹਿਣਾ ਹੈ। ਮਾਇਆ ਕਹਿੰਦੇ ਹਟ ਗਈ, ਪੁੰਨੀ ਪੁਰਖਾਂ ਰੂਪੀ ਹਟੀ ਚਲੀ ਗਈ, ਤੇਰੇ ਪੁੰਨ ਨਾਸ ਹੋ ਗਏ, ਇਸ ਕਰਕੇ ਮਾਇਆ ਦੀ ਆਮਦਨ ਤੇਰੀ ਹਟ ਗਈ ਹੈ। ਮਾਇਆ ਗਈ ਆ ਹਾਟ, ਮਾਇਆ ਜਿਹੜੀ ਸੀ ਇਹ ਪੁੰਨੀ ਪੁਰਖਾਂ ਰੂਪੀ ਹੱਟ ਵਿੱਚ ਚਲੀ ਗਈ ਹੈ, ਤੇਰੇ ਵੱਲੋਂ ਹਟ ਗਈ ਹੈ ਹੁਣ।
ਕਿਲ ਵਿਖ ਕਰਤ ਕਰਤ ਪਛਤਾਵ ਹੈ।
ਮਾਇਆ ਅੱਗੇ ਫੇਰ ਪੜ੍ਹ,
ਅਨਾ ਮਾਇਆ ਗਈਆ ਹਾਟ।
ਇਹ ਮਾਇਆ ਜਿਹੜੀ ਸੀ ਇਹ ਹਟ ਗਈ ਹੈ, ਪਿੱਛੇ ਹਟ ਗਈ ਹੈ ਤੈਨੂੰ ਦਬਾ ਕਰਕੇ, ਦੁੱਖ ਦੇ ਕਰਕੇ।
ਕਿਲ ਵਿਖ ਕਰਤ ਕਰਤ ਪਛਤਾਵ ਹੈ।
ਪਾਪ ਜਿਹੜੇ ਕਰਦਾ ਰਿਹਾ ਉਹ ਕਰਦਾ ਕਰਦਾ ਫਿਰ ਪਛਤਾਵਾ ਮਗਰੋਂ ਪੈਂਦਾ ਵੀ ਮੈਂ ਕਾਹਨੂੰ ਕਰਨੇ ਸੀ,
ਕਬਹੂ ਨਾ ਸਕਹਿ ਛਾਂਟ।
ਪਰ ਕਦੇ ਛੱਡ ਫੇਰ ਵੀ ਨਹੀਂ ਸਕਦਾ। ਐਸੀ ਭੈੜੀ ਆਦਤ ਪਈ ਹੈ, ਪਾਪ ਕਰਕੇ ਪਛਤਾਉਣਾ ਵੀ ਹੈ ਪਰ ਫਿਰ ਛੱਡ ਨਹੀਂ ਸਕਦਾ ਉਹਨਾਂ ਪਾਪਾਂ ਨੂੰ। ਉਹਨਾਂ ਪਾਪਾਂ 'ਚ ਹੀ ਹਰ ਵਕਤ ਲੱਗਾ ਰਹਿੰਦਾ। ਕਬੂ ਨਾ ਛਾਟੇ ਸਾਂਟ ਛਾਂਟ, ਕਦੇ ਨਿਰਣਾ ਨਹੀਂ ਕਰਦਾ ਵੀ ਇਹਨਾਂ ਦਾ ਫਲ ਕੀ ਹੋਊਗਾ, ਨਿਰਣਾ ਕਰ ਦੇਵੇ ਤੇ ਛੱਡ ਹੀ ਦੇਵੇ।
ਨਿੰਦਕ ਜਮ ਦੂਤੀ ਆਏ ਸੰਘਾਰਿਓ।
ਫਿਰ ਨਿੰਦਕ ਪੁਰਖਾ ਜਮਦੂਤਾਂ ਨੇ ਆ ਕੇ ਤੇ ਇਹਨਾਂ ਨੂੰ ਸੰਘਾਰ ਲਿਆ, ਪਕੜ ਲਿਆ, ਮਾਰਿਆ। ਜਦੋਂ
ਦੇਵ ਹੈ ਮੂੰਡ ਉੱਪਰ ਮਟਾਕ।
ਉਦੋਂ ਤੇਰੇ ਮੂੰਡ ਸਿਰ ਦੇ ਤੇ ਮਟਕ ਮਟਕ ਸੋਟੇ ਮਾਰਨਗੇ, ਜਿਵੇਂ ਮਟਕੀ ਭੰਨ ਦੇਈਦੀ ਹੈ ਡੰਡੇ ਦੇ ਨਾਲ, ਐ ਸਿਰ ਤੇ ਡੰਡਾ ਮਾਰ ਕੇ ਤੇਰੇ ਸਰੀਰ ਨੂੰ ਭੰਨ ਕੇ ਮਟਕ ਦੇ ਕੇ ਸੂਖਮ ਸਰੀਰ ਕੱਢ ਕੇ ਲੈ ਜਾਣਗੇ।
ਨਾਨਕ ਆਪਨ ਕਟਾਰੀ ਆਪਸ ਕਉ ਲਾਈ।
ਮਹਾਰਾਜ ਕਹਿੰਦੇ ਇਸ ਪ੍ਰਕਾਰ ਭਾਈ ਜਿਵੇਂ ਕੋਈ ਆਪਦੀ ਕਟਾਰੀ ਆਪ ਨੂੰ ਮਾਰ ਕੇ ਖੁਦਕਸ਼ੀ ਕਰ ਲਵੇ,
ਮਨ ਆਪਣਾ ਕੀਨੋ ਫਾਟ।
ਇਸੇ ਪ੍ਰਕਾਰ ਜਿਹੜਾ ਕਿਸੇ ਪੁਰਖ ਨਾਲ ਈਰਖਾ ਕੀਤੀ ਹੈ ਜਾਂ ਕਿਸੇ ਦੀ ਨਿੰਦਿਆ ਕੀਤੀ ਹੈ, ਇਹ ਆਪਦੀ ਕਟਾਰੀ ਹੈ। ਤਾਂ ਈਰਖਾ ਰੂਪੀ ਕਟਾਰੀ ਆਪ ਨੂੰ ਹੀ ਮਾਰ ਕਰਕੇ
ਮਨ ਆਪਣਾ ਕੀਨੋ ਫਾਟ।
ਆਪਦੇ ਮਨ ਨੂੰ ਭਾਈ ਫੱਟੜ ਕਰ ਲਿਆ, ਫਾੜੀਆਂ ਕਰ ਲਿਆ, ਦੋ ਇਉਂ ਨਾਸ ਕਰ ਲਿਆ, ਪਰਮੇਸ਼ਰ ਵੱਲੋਂ ਬੇਮੁਖ ਹੋ ਗਿਆ।
ਸਾਰਗ ਮਹੱਲਾ ਪੰਜਵਾ। ਟੂਟੀ ਨਿੰਦਕ ਕੀ ਅਧ ਬੀਚ।
ਇਹ ਨਿੰਦਕ ਪੁਰਖ ਦੀ ਜਿਹੜੀ ਅੱਧ ਵਿਚਾਲਿਓਂ ਸਾਧ ਸੰਗਤ ਜੀ ਉਮਰ ਟੁੱਟ ਜਾਂਦੀ ਹੈ, ਅੱਧ ਵਿਚਾਲਿਓਂ ਜਵਾਨੀ ਵੀ ਨਹੀਂ ਪੂਰੀ ਭੋਗਦਾ, ਵਿਚਾਲੇ ਸਮਾਪਤ ਹੋ ਜਾਂਦਾ ਹੈ। ਤੇ ਪਰਮੇਸ਼ਰ ਦੀ ਪ੍ਰੀਤ ਇਹਦੇ ਅੰਦਰ ਕਿੱਥੇ ਰਹਿਣੀ ਸੀ? ਜੇ ਥੋੜ੍ਹੀ ਵਾਲੀ ਕੋਈ ਭਗਤੀ ਵੀ ਕਰਦਾ, ਕੋਈ ਪੁੰਨਦਾਨ ਵੀ ਕਰਦਾ, ਅੱਧ ਵਿਚਾਲੇ ਉੱਧਰਲੀ ਪ੍ਰੀਤ ਵੀ ਟੁੱਟ ਜਾਂਦੀ ਹੈ।
ਜਨ ਕਾ ਰਾਖਾ ਆਪ ਸੁਆਮੀ।
ਆਪਦੇ ਜਨਾਂ ਦਾ ਰਾਖਾ ਆਪ ਹੈ ਮਾਲਕ ਵਾਹਿਗੁਰੂ।
ਬੇਮੁਖ ਬੇਮੁਖ ਕਉ ਆਏ ਪਹੁੰਚੀ ਨੀਚ।
ਜਿਹੜੇ ਬੇਮੁਖ ਜਿਵੇਂ ਹਰਨਾਕਸ ਮਾਰਿਆ ਗਿਆ ਸੀ, ਨਰਸਿੰਘ ਨੇ ਮਾਰਤਾ ਸੀ, ਇਉਂ ਬੇਮੁਖ ਪੁਰਖ ਨੂੰ ਮੌਤ ਆ ਪਹੁੰਚੀ ਹੈ।
ਰਹਾਉ ਉਸ ਕਾ ਕਹਿਆ ਕੋਈ ਨਾ ਸੁਣਈ,
ਉਸ ਪੁਰਖ ਦਾ ਕਿਹਾ ਹੋਇਆ ਪਾਂਬਰ ਜਾਣ ਕੇ ਕੋਈ ਨਹੀਂ ਸੁਣਦਾ ਹੈ।
ਕਹੀ ਨਾ ਬੈਸਣ ਪਾਵੈ।
ਉਹਨੂੰ ਕਿਸੇ ਪੁੰਨੀ ਪੁਰਖਾਂ ਦੇ ਵਿੱਚ ਕਿਤੇ ਬੈਠਣਾ ਵੀ ਨਹੀਂ ਪਾਉਂਦਾ, ਕਿਸੇ ਸਭਾ ਸੁਸਾਇਟੀ ਵਿੱਚ ਲਾਇਕ ਆਦਮੀ ਉਹਨੂੰ ਬੈਠਣ ਨਹੀਂ ਦਿੰਦੇ ਨਿੰਦਕ ਜਾਣ ਕੇ।
ਈਹਾ ਦੁਖ ਆਗੈ ਨਰਕ ਭੁੰਚੈ,
ਇਉਂ ਇਸ ਲੋਕ 'ਚ ਵੀ ਦੁਖੀ ਹੁੰਦਾ ਹੈ, ਅੱਗੇ ਪਰਲੋਕ 'ਚ ਵੀ ਨਰਕ ਭੋਗਦਾ ਹੈ।
ਬਹੁ ਜੋਨੀ ਪਰਮਾਵੈ।
ਫਿਰ ਨਰਕ 'ਚੋਂ ਕੱਢ ਕੇ ਮੁਕਤ ਨਹੀਂ ਕੀਤਾ ਜਾਂਦਾ, ਮਨੁੱਖਾ ਦੇਹ ਨਹੀਂ ਮਿਲਦੀ, ਟੇਢੀਆਂ ਜੂਨਾਂ 'ਚ ਬਹੁਤੀਆਂ 'ਚ ਭਰਮਾਇਆ ਜਾਂਦਾ ਹੈ।
ਪ੍ਰਗਟ ਭਇਆ ਖੰਡੀ ਬ੍ਰਹਮੰਡੀ,
ਇਹ ਜਿਹੜੇ ਖੰਡਾਂ ਵਿੱਚ ਨਿੰਦਕ ਪੁਰਖ ਦੀ ਕਰਤੂਤ ਪ੍ਰਗਟ ਹੋ ਗਈ, ਬ੍ਰਹਮੰਡਾਂ 'ਚ ਵੀ ਸਾਰੇ ਪ੍ਰਗਟ ਹੋ ਗਿਆ ਨਿੰਦਕ।
ਕੀਤਾ ਆਪਣਾ ਪਾਇਆ।
ਉਹਨੇ ਆਪ ਜੋ ਪਰਾਇਆ ਬੁਰਾ ਚਿਤਵਿਆ, ਈਰਖਾ ਕੀਤੀ, ਨਿੰਦਿਆ ਕੀਤੀ, ਉਹਦਾ ਕੀਤੇ ਕਰਮ ਦਾ ਫਲ ਆਪ ਹੀ ਇਸ ਨੂੰ ਪਾਉਣਾ ਪਿਆ ਹੈ।
ਨਾਨਕ ਸਰਣ ਨਿਰਭਉ ਕਰਤੇ ਕੀ,
ਜੋ ਗੁਰਮੁਖ ਹਨਗੇ, ਸਤਿਗੁਰੂ ਜੀ ਕਹਿੰਦੇ ਨੇ ਉਹ ਗੁਰਸਰਨ ਹਨਗੇ, ਨਿਰਭਉ ਕਰਤਾ ਪੁਰਖ ਅਕਾਲ ਪੁਰਖ ਦੀ।
ਆਨੰਦ ਮੰਗਲ ਗੁਣ ਗਾਇਆ।
ਉਹਨਾਂ ਆਨੰਦ ਸਰੂਪ ਦੇ ਗੁਣਾਂ ਨੂੰ ਗਾ ਕੇ ਮੰਗਲ ਖੁਸ਼ੀਆਂ ਮੰਨਦੇ ਹਨ।
ਸਾਰਗ ਮਹੱਲਾ ਪੰਜਵਾ। ਤ੍ਰਿਸ਼ਨਾ ਚਲਤ ਬਹੁ ਪ੍ਰਕਾਰ,
ਸਾਧ ਸੰਗਤ, ਜਿਹੜੀ ਤ੍ਰਿਸ਼ਨਾ ਹੈ, ਇਹਦੇ 'ਚ ਤ੍ਰਿਸ਼ਨਾਲੂ ਪੁਰਖਾਂ ਦੀ ਬਿਰਤੀ ਬਹੁਤ ਪ੍ਰਕਾਰ ਚੱਲਦੀ। ਕੋਈ ਕਹਿੰਦਾ ਐਂ ਕਰ ਲਈਏ, ਕੋਈ ਕਹਿੰਦਾ ਵਪਾਰ ਕਰ ਲਈਏ, ਕੋਈ ਕਹਿੰਦਾ ਹੱਟ ਕਰ ਲਈਏ, ਕੋਈ ਕਹਿੰਦਾ ਖੇਤੀ ਕਰ ਲਈਏ, ਕੋਈ ਕਹਿੰਦਾ ਚਾਕਰੀ ਕਰ ਲਈਏ। ਇਉਂ ਬਹੁਤ ਪ੍ਰਕਾਰਾਂ ਵਿੱਚ ਤ੍ਰਿਸ਼ਨਾਲੂ ਪੁਰਖਾਂ ਦੀ ਸੁਰਤ ਚੱਲ ਰਹੀ ਹੈ। ਤ੍ਰਿਸ਼ਨਾ ਬਹੁਤ ਤਰੀਕਿਆਂ ਦੇ ਨਾਲ ਤੋਰ ਰਹੀ ਹੈ, ਕਦੇ ਕਿਸੇ ਪਾਸੇ ਦਬਾ ਕੇ ਤੋਰ ਲੈਂਦੀ, ਕਦੇ ਕਿਸੇ ਪਾਸੇ।
ਪੂਰਨ ਹੋਤ ਨਾ ਕਤਹੂੰ ਬਤ ਹੈ।
ਇਹ ਪੁਰਖ ਦੀ ਦਲੀਲ ਜਿਹੜੀ ਤ੍ਰਿਸ਼ਨਾਲੂ ਦੀ ਕਿਸੇ ਗੱਲ ਕਰਕੇ ਪੂਰੀ ਨਹੀਂ ਹੁੰਦੀ। ਸਮੇਰ ਪਰਬਤ ਵੀ ਰੱਤੀ ਕੁ ਜਿੰਨਾ ਤ੍ਰਿਸ਼ਨਾਲੂ ਪੁਰਖ ਨੂੰ ਪ੍ਰਤੀਤ ਹੁੰਦਾ ਹੈ।
ਅੰਤ ਪਰਤੀ ਹਾਰ।
ਅੰਤ ਨੂੰ ਇਹਨਾਂ ਜੀਆਂ ਦੀ ਜਿਹੜੀ ਬਿਰਤੀ ਹੈ ਹਾਰ ਪੈਂਦੀ ਹੈ, ਤ੍ਰਿਸ਼ਨਾ ਪੂਰੀ ਨਹੀਂ ਹੋ ਸਕਦੀ।
ਰਹਾਉ ਸਾਂਤ ਸੂਖ ਨਾ ਸਹਿਜ ਉਪਜੈ,
ਇਸ ਤ੍ਰਿਸ਼ਨਾ ਕਰਕੇ ਇੱਕ ਤਾਂ ਸ਼ਾਂਤੀ ਨਹੀਂ ਆਉਂਦੀ ਚਿੱਤ 'ਚ, ਇੱਕ ਸਹਿਜ ਗਿਆਨ ਨਹੀਂ ਪੈਦਾ ਹੁੰਦਾ, ਨਾ ਆਤਮਾਨੰਦ ਦਾ ਸੁੱਖ ਪੈਦਾ ਹੁੰਦਾ ਹੈ।
ਇਹ ਇਸ ਵਿਵਹਾਰ।
ਸ਼ਾਂਤੀ ਨਹੀਂ ਆਉਂਦੀ, ਸੁੱਖ ਨਹੀਂ ਆਉਂਦਾ, ਗਿਆਨ ਨਹੀਂ ਹੁੰਦਾ। ਇਹ ਇਹਦਾ ਵਿਹਾਰ ਹੈ ਤ੍ਰਿਸ਼ਨਾ ਦਾ, ਇਹ ਕੋਈ ਕੰਮ ਕਰਦੀ ਹੈ। ਇਹ
ਆਪ ਪਰ ਕਾ ਕਛ ਨਾ ਜਾਣੈ,
ਤ੍ਰਿਸ਼ਨਾਲੂ ਆਦਮੀ ਵੀ ਇਹ ਮੇਰਾ ਆਪਣਾ ਭਰਾ ਭਾਈ, ਇਹਦੇ ਨਾਲ ਨਾ ਮੈਂ ਠੱਗੀ ਮਾਰਾਂ ਅਤੇ ਇਹ ਪਰਾਇਆ ਦੁਸ਼ਮਣ ਆ, ਇਹ ਤੋਂ ਵੀ ਭੈ ਕਰਾਂ, ਕਿਉਂ ਨਹੀਂ ਕੋਈ ਸਮਝਦਾ।
ਕਾਮ ਕ੍ਰੋਧੈ ਜਾਰ।
ਰਾਤ ਨੇ ਕਾਮ ਕ੍ਰੋਧ ਸੜਿਆ ਰਹਿੰਦਾ, ਧੀ ਭੈਣ ਦੀ ਕਿਸੇ ਦਾ ਸੰਕੋਚ ਨਹੀਂ ਕਰਦਾ, ਐਡਾ ਤ੍ਰਿਸ਼ਨਾਲੂ ਆਦਮੀ ਹਲਕੇ ਕੁੱਤੇ ਦੀ ਨਿਆਈ ਹੈ।
ਸੰਸਾਰ ਸਾਗਰ ਦੁਖ ਵਿਆਪਿਓ।
ਇਹ ਸੰਸਾਰ ਸਮੁੰਦਰ ਰੂਪੀ ਸੰਸਾਰ ਦੇ ਦੁੱਖ ਵਿੱਚ ਲੱਗ ਗਿਆ, ਪ੍ਰਾਪਤ ਹੋ ਗਿਆ।
ਦਾਸ ਲੇਵ ਉਤਾਰ।
ਹੇ ਮਹਾਰਾਜ, ਸਾਰਾ ਸੰਸਾਰ ਇਉਂ ਇਸ ਤ੍ਰਿਸ਼ਨਾ ਦੇ ਦੁੱਖ ਵਿੱਚ ਸੰਸਾਰ ਸਮੁੰਦਰ 'ਚ ਵਿਸ਼ਿਆਂ ਵਿੱਚ ਲੱਗਾ ਹੋਇਆ, ਦੁਖੀ ਹੋ ਕੇ ਆਪਦੇ ਸੇਵਕਾਂ ਨੂੰ ਤਾਰ ਲਓ, ਕਿਰਪਾ ਕਰੋ।
ਚਰਨ ਕਮਲ ਸਰਣਾਏ ਨਾਨਕ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜੋ ਮਹਾਰਾਜ ਸਾਹਿਬ ਦੇ ਚਰਨਾਂ ਕਮਲਾਂ ਦੀ ਸ਼ਰਨ ਆਏ ਐ,
ਸਦ ਸਦਾ ਬਲਿਹਾਰ।
ਉਹਨਾਂ ਨੂੰ ਮਹਾਰਾਜ ਸਾਹਿਬ ਤਾਰ ਲੈਂਦੇ ਐ। ਸੈਂਕੜੇ ਵਾਰੀ ਉਹਨਾਂ ਪਿਆਰਿਆਂ ਤੋਂ ਬਲਿਹਾਰ ਜਾਈਏ ਜਿਨ੍ਹਾਂ ਨੇ ਸਦਾ ਆਸਰੇ ਛੱਡ ਕੇ ਗੁਰੂ ਸਾਹਿਬ ਜੀ ਕਹਿੰਦੇ ਹਨ ਪਰਮੇਸ਼ਰ ਦੇ ਚਰਨਾਂ ਕਮਲਾਂ ਦੀ ਸ਼ਰਨ ਲਈ ਹੈ, ਉਹ ਇਸ ਤ੍ਰਿਸ਼ਨਾ ਦੇ ਦੁੱਖ ਤੋਂ ਬਚੇ ਹੈ ਤੇ ਮੁਕਤ ਹੋਏ ਹਨ ਪੁਰਖ।
ਸੰਸਾਰ ਸਾਗਰ ਦੁਖ ਵਿਆਪਿਓ, ਦਾਸ ਲੇਵ ਉਤਾਰ। ਚਰਨ ਕਮਲ ਸਰਣਾਏ ਨਾਨਕ, ਸਦ ਸਦਾ ਬਲਿਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਬਿੰਦ।
ਗੋਬਿੰਦ।